ਜੁੱਤੀ ਕਸੂਰੀ, ਪੰਜਾਬੀ ਲੋਕ ਗੀਤ ਦੀ ਵਿਆਖਿਆ। ਜੁੱਤੀ ਕਸੂਰੀ ਇੱਕ ਪ੍ਰਸਿੱਧ ਪੰਜਾਬੀ ਲੋਕ ਗੀਤ ਹੈ, ਜੋ ਪੰਜਾਬ ਦੀ ਸੰਸਕ੍ਰਿਤੀ ਅਤੇ ਲੋਕ ਜੀਵਨ ਨਾਲ ਗਹਿਰੀ ਤਰੀਕੇ ਨਾਲ ਜੁੜਿਆ ਹੋਇਆ ਹੈ। ਇਹ ਗੀਤ ਇੱਕ ਨਵ-ਵਿਆਹੀ ਕੁੜੀ ਦੀਆਂ ਭਾਵਨਾਵਾਂ ਨੂੰ ਦਰਸਾਉਂਦਾ ਹੈ, ਜੋ ਆਪਣੇ ਮਾਇਕੇ, ਮਾਂ ਪਿਓ ਦੇ ਘਰ ਨੂੰ ਛੱਡ ਕੇ ਪਤੀ ਦੇ ਘਰ, ਸਸੁਰਾਲ ਜਾਂਦੀ ਹੈ। ਇਹ ਗੀਤ ਉਸ ਦੇ ਮਨ ਦੀ ਅਪਣੱਤ, ਦੁੱਖ, ਵਿਛੋੜਾ ਤੇ ਨਵੀਂ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਦਰਸਾਉਂਦਾ ਹੈ। ਜੁੱਤੀ ਕਸੂਰੀ, ਪੈਰੀ ਨਾ ਪੂਰੀ। ਮਤਲਬ, ਕਸੂਰ, ਹੁਣ ਪਾਕਿਸਤਾਨ ਵਿੱਚ, ਇੱਕ ਸ਼ਹਿਰ ਸੀ, ਜੋ ਆਪਣੇ ਹੱਥ ਨਾਲ ਬਣੇ ਹੋਏ ਜੁੱਤਿਆਂ, ਕਸੂਰੀ ਜੁੱਤੀ, ਲਈ ਮਸ਼ਹੂਰ ਸੀ। ਇੱਥੇ ਜੁੱਤੀ ਕਸੂਰੀ ਇੱਕ ਰੂਪਕ ਵਜੋਂ ਵਰਤੀ ਗਈ ਹੈ, ਜੋ ਇਹ ਦਰਸਾਉਂਦੀ ਹੈ ਕਿ ਕੁੜੀ ਦੀ ਨਵੀਂ ਜ਼ਿੰਦਗੀ, ਸਸੁਰਾਲ, ਉਸ ਦੇ ਲਈ ਅਨੁਕੂਲ ਨਹੀਂ ਹੈ। ਜਿਵੇਂ ਕਿ ਇੱਕ ਜੁੱਤੀ ਪੈਰ ਨੂੰ ਨਾ ਆਉਂਦੀ ਹੋਵੇ, ਓਨਾ ਹੀ ਉਸ ਦੀ ਨਵੀਂ ਜ਼ਿੰਦਗੀ ਉਸ ਦੇ ਲਈ ਅਸਹਜ, ਅਨਕੰਫਰਟੇਬਲ ਲੱਗ ਰਹੀ ਹੈ। ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਮਤਲਬ, ਇਹ ਪੰਕਤੀਆਂ ਵਿਛੋੜੇ ਦੀ ਭਾਵਨਾ ਨੂੰ ਦਰਸਾਉਂਦੀਆਂ ਹਨ। ਨਵ-ਵਿਆਹੀ ਕੁੜੀ ਨੂੰ ਆਪਣੇ ਮਾਇਕੇ ਤੋਂ ਸਸੁਰਾਲ ਜਾਣਾ ਪੈ ਰਿਹਾ ਹੈ ਅਤੇ ਉਹ ਇਸ ਵਿਛੋੜੇ ਨੂੰ ਰੱਬ ਦੀ ਮਰਜ਼ੀ ਵਜੋਂ ਵੇਖ ਰਹੀ ਹੈ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਉਹਨਾਂ ਰਾਹੀਂ ਵੇ ਸਾਨੂੰ ਮੁੜਨਾ ਪਿਆ। ਮਤਲਬ, ਕੁੜੀ ਆਖ ਰਹੀ ਹੈ ਕਿ ਉਹ ਅਜਿਹੇ ਰਾਹਾਂ ਤੇ ਤੁਰ ਰਹੀ ਹੈ, ਜਿਨ੍ਹਾਂ ਬਾਰੇ ਉਹ ਕੁਝ ਨਹੀਂ ਜਾਣਦੀ। ਇਹ ਉਸ ਦੇ ਲਈ ਇੱਕ ਅਣਜਾਣੀ ਦੁਨੀਆ, ਨਵਾਂ ਪਰਿਵਾਰ, ਨਵੇਂ ਰਿਸ਼ਤੇ ਹੈ, ਜਿਸ ਦੇ ਅਨੁਭਵ ਉਸ ਲਈ ਨਵੇਂ ਹਨ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪਵਾੜਾ ਪੈ ਗਿਆ। ਮਤਲਬ, ਸਹੁਰਾ ਪਿੰਡ, ਪਤੀ ਦਾ ਪਿੰਡ, ਵੱਡਾ ਹੈ ਅਤੇ ਉੱਥੇ ਜਾਣੀ ਵਾਟ, ਰਾਹ ਵੀ ਲੰਮੀ ਤੇ ਥਕਾਵਟੀ ਹੈ। ਪਵਾੜਾ ਇਹ ਦਰਸਾਉਂਦਾ ਹੈ ਕਿ ਉਸ ਦੀ ਨਵੀਂ ਜ਼ਿੰਦਗੀ ਚੁਣੌਤੀਆਂ ਭਰੀ ਹੈ। ਹਾਏ ਯੱਕਾ ਤੇ ਭਾੜੇ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ। ਮਤਲਬ, ਦੂਜੀਆਂ ਕੁੜੀਆਂ ਨੂੰ ਸਸੁਰਾਲ ਜਾਂਦੇ ਸਮੇਂ ਸਵਾਰੀ, ਟਾਂਗਾ ਮਿਲਦਾ ਸੀ, ਪਰ ਇਸ ਕੁੜੀ ਨੂੰ ਪੈਦਲ ਹੀ ਲਿਜਾਇਆ ਗਿਆ। ਇਹ ਪਤੀ ਦੀ ਗਰੀਬੀ ਜਾਂ ਪਰਿਵਾਰ ਦੀ ਲਾਪਰਵਾਹੀ ਜ਼ਾਹਿਰ ਕਰਦਾ ਹੈ। ਲੈ ਮੇਰਾ ਮੁਕਲਾਵਾ ਢੋਲਾ ਸੜਕੇ ਸੜਕੇ ਜਾਵਾਂ ਦਾ। ਮਤਲਬ, ਮੁਕਲਾਵਾ ਨਵ-ਵਿਆਹੀ ਕੁੜੀ ਦਾ ਸਸੁਰਾਲ ਜਾਣ ਦਾ ਸਮਾਂ ਹੁੰਦਾ ਹੈ। ਉਹ ਆਪਣੇ ਪਤੀ ਨੂੰ ਆਖ ਰਹੀ ਹੈ ਕਿ ਉਹ ਉਸ ਨੂੰ ਸੜਕ ਤੇ ਪੈਦਲ ਹੀ ਲਿਜਾ ਰਿਹਾ ਹੈ। ਕੱਢਿਆ ਘੂੰਘਟ, ਕੁਝ ਕਹਿ ਨਾ ਸਕਦੀ, ਦਿਲ ਮੇਰਾ ਘਬਰਾਵੰਦਾ। ਮਤਲਬ, ਕੁੜੀ ਆਖ ਰਹੀ ਹੈ ਕਿ ਉਹ ਨਵੀਂ ਥਾਂ ਤੇ ਆਪਣੀਆਂ ਭਾਵਨਾਵਾਂ ਖੁੱਲ੍ਹ ਕੇ ਪ੍ਰਗਟ ਨਹੀਂ ਕਰ ਸਕਦੀ। ਉਸ ਦਾ ਦਿਲ ਘਬਰਾ ਰਿਹਾ ਹੈ, ਉਹ ਅਣਜਾਣੇ ਭਵਿੱਖ ਤੋਂ ਡਰੀ ਹੋਈ ਹੈ।
ਵਿਆਹ ਅਤੇ ਵਿਛੋੜਾ, ਮਾਂ-ਬਾਪ ਤੋਂ। ਪੰਜਾਬੀ ਸਭਿਆਚਾਰ ਵਿੱਚ ਵਿਆਹ ਕੇਵਲ ਦੋ ਜੀਵਨ ਸਾਥੀਆਂ ਦਾ ਮਿਲਾਪ ਨਹੀਂ, ਸਗੋਂ ਇੱਕ ਕੁੜੀ ਲਈ ਇਹ ਇੱਕ ਨਵੀਂ ਦੁਨੀਆ ਵਿੱਚ ਦਾਖਲ ਹੋਣ ਵਰਗਾ ਹੁੰਦਾ ਹੈ। ਪਹਿਲਾਂ ਦੇ ਸਮਿਆਂ ਵਿੱਚ ਕੁੜੀਆਂ ਵਿਆਹ ਤੋਂ ਬਾਅਦ ਆਪਣਾ ਮਾਇਕਾ ਛੱਡ ਕੇ ਪਤੀ ਦੇ ਘਰ ਚਲੀ ਜਾਂਦੀਆਂ ਸਨ ਅਤੇ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਦੀਆਂ ਸਨ। ਲੋਕ ਗੀਤਾਂ ਵਿੱਚ ਭਾਵਨਾਵਾਂ ਦਾ ਪ੍ਰਗਟਾਵਾ। ਜੁੱਤੀ ਕਸੂਰੀ ਵਰਗੇ ਲੋਕ ਗੀਤ ਦੁਲਹਨ ਦੀਆਂ ਅੰਦਰੂਨੀ ਭਾਵਨਾਵਾਂ ਦਾ ਇੱਕ ਅਹਿਮ ਅੰਗ ਹਨ। ਇਹ ਗੀਤ ਵਿਛੋੜੇ, ਉਦਾਸੀ ਤੇ ਨਵੀਂ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਦਰਸਾਉਂਦੇ ਹਨ। ਆਰਥਿਕ ਅਤੇ ਸਮਾਜਿਕ ਹਾਲਾਤ, ਇਕਨੌਮਿਕ ਅਤੇ ਸੋਸ਼ਲ ਕੰਡੀਸ਼ਨਜ਼। ਗੀਤ ਵਿੱਚ "ਮਾਹੀਆ ਪੈਦਲ ਲੈ ਗਿਆ" ਇਹ ਦਰਸਾਉਂਦਾ ਹੈ ਕਿ ਕੁੜੀ ਦਾ ਪਤੀ ਗਰੀਬ ਸੀ ਅਤੇ ਉਹ ਉਸ ਨੂੰ ਸਵਾਰੀ ਉੱਤੇ ਲਿਜਾਣ ਦੀ ਥਾਂ ਪੈਦਲ ਹੀ ਲੈ ਗਿਆ। ਇਹ ਗੀਤ ਪੰਜਾਬ ਦੀ ਪੁਰਾਣੀ ਸਮਾਜਿਕ ਸਥਿਤੀ ਅਤੇ ਗਰੀਬੀ ਨੂੰ ਵੀ ਦਰਸਾਉਂਦਾ ਹੈ। ਜੁੱਤੀ ਕਸੂਰੀ ਗੀਤ ਦੀਆਂ ਕਈ ਵੱਖ-ਵੱਖ ਵਰਜਨਾਂ ਗਾਈਆਂ ਗਈਆਂ ਹਨ। ਕੁਝ ਪ੍ਰਸਿੱਧ ਗਾਇਕ ਜੋ ਇਸ ਗੀਤ ਨੂੰ ਆਪਣੇ ਅੰਦਾਜ਼ ਵਿੱਚ ਗਾ ਚੁੱਕੇ ਹਨ: ਹਰਸ਼ਦੀਪ ਕੌਰ, ਅਲਤਾਫ਼ ਸੈਦ, ਕਈ ਮੂਲ ਲੋਕ ਗਾਇਕ। ਇਹ ਗੀਤ ਅੱਜ ਵੀ ਪੰਜਾਬੀ ਵਿਆਹਾਂ ਅਤੇ ਲੋਕ ਗੀਤਾਂ ਦੇ ਮੇਲਿਆਂ ਵਿੱਚ ਗਾਇਆ ਜਾਂਦਾ ਹੈ। ਜੁੱਤੀ ਕਸੂਰੀ ਸਿਰਫ਼ ਇੱਕ ਗੀਤ ਨਹੀਂ, ਬਲਕਿ ਇੱਕ ਸਮਾਜਿਕ ਹਕੀਕਤ ਦੀ ਝਲਕ ਹੈ। ਇਹ ਵਿਛੋੜੇ, ਨਵੀਂ ਜ਼ਿੰਦਗੀ ਦੀ ਚੁਣੌਤੀ ਅਤੇ ਪਤੀ-ਪਤਨੀ ਦੇ ਰਿਸ਼ਤੇ ਦੀਆਂ ਭਾਵਨਾਵਾਂ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਪੇਸ਼ ਕਰਦਾ ਹੈ। ਪੰਜਾਬੀ ਲੋਕ ਸੰਗੀਤ ਦੀ ਵਿਲੱਖਣ ਖੂਬਸੂਰਤੀ ਇਹ ਹੈ ਕਿ ਇਹ ਸਾਡੇ ਦਿਲਾਂ ਵਿੱਚ ਵਸਦੇ ਲੋਕ ਅਨੁਭਵਾਂ ਨੂੰ ਪੂਰੇ ਭਾਵਨਾਤਮਕ ਰੰਗ ਵਿੱਚ ਉਤਾਰ ਦਿੰਦਾ ਹੈ। ਜੁੱਤੀ ਕਸੂਰੀ ਗੀਤ ਅੱਜ ਵੀ ਪੰਜਾਬੀ ਸਭਿਆਚਾਰ ਦੀ ਇੱਕ ਅਟਲ ਨਿਸ਼ਾਨੀ ਹੈ, ਜੋ ਪੁਰਾਣੀਆਂ ਰਿਵਾਇਤਾਂ, ਵਿਆਹ ਦੀਆਂ ਰਸਮਾਂ ਅਤੇ ਵਿਛੋੜੇ ਦੀ ਤਕਲੀਫ਼ ਨੂੰ ਸਦੀਆਂ ਤੱਕ ਜ਼ਿੰਦਾ ਰੱਖੇਗਾ। ਮੇਰੇ ਵੀਡੀਓ ਦੇਖਣ ਲਈ ਸ਼ੁਕਰੀਆ। ਹੋਰ ਪੰਜਾਬੀ ਕਲਚਰ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।